Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਥੋੜਾ ਜਿਹਾ ਇੱਕ ਤਾਂ ਅਸੀਂ ਮਾਫੀ ਚਾਹਾਂਗੇ ਕਿ ਆਪਣਾ ਪੀਸੀ ਦਾ ਜਿਹੜਾ ਟਾਈਮ ਹੈ ਉਹ 4 ਵਜੇ ਦਾ ਸੀ। ਅੱਜ ਜਿਹੜੀ ਆਪਣੀ ਮੀਟਿੰਗ ਹੋਈ ਹੈ 30 ਤਰੀਕ ਦੇ ਪੰਜਾਬ ਬੰਦ ਦੇ ਨੂੰ ਲੈ ਕੇ, ਉਹ ਅਸੀਂ 1 ਘੰਟਾ ਪਹਿਲਾਂ ਕਰ ਰਹੇ ਹਾਂ, ਕਿਉਂਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਇਹ ਭਰਾਤਰੀ ਜਿਹੜੀਆਂ ਜਥੇਬੰਦੀਆਂ ਨੇ ਉਹ ਦੂਰ ਜਾਣਾ ਹੁੰਦਾ ਇਹਨਾਂ ਨੇ, ਸਿਰਫ ਇਹ ਮੀਟਿੰਗ ਲਈ ਆਏ ਨੇ। ਇਹ ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਦੂਜੀ, ਸਰਦਾਰ jagjeet singh dallewal ਅੱਜ 31ਵੇਂ ਦਿਨ 'ਚ ਹੈ। ਉਹਦੀ ਜਿਹੜੀ ਸਿਹਤ ਹੈ ਉਹ ਸੁਭਾਵਿਕ ਹੈ ਕਿ ਉਹਦਾ ਜਿਹੜਾ ਵਜ਼ਨ ਘਟਣਾ ਜਾਂ ਉਹਦੇ ਸਿਹਤ ਤੋਂ ਬੋਲਣਾ ਸਾਰਾ ਕੁਝ ਉਹ ਕਲੀਅਰ ਆਪਣੇ ਸਾਹਮਣੇ ਜੋ ਉਹਦੇ ਬਾਡੀ ਦੇ ਨੁਕਸਾਨ ਸੀ ਉਹ ਦਿਸਣ ਲੱਗ ਗਿਆ। ਪਰ ਉਹਦੇ ਨਾਲ ਹੀ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਦੇ ਮੰਤਰੀਆਂ ਨੇ ਮਿਲਣਾ, ਕੈਬਨਿਟ ਨੇ ਮਿਲਣਾ, ਉਹਨਾਂ ਨੇ ਅਪੀਲ ਕੀ ਕਰਨੀ ਇਹ dallewal ਸਾਹਿਬ ਨੇ, ਮੈਂ ਤਾਂ ਦੱਸਣਾ ਚਾਹੁੰਦਾ ਤੁਹਾਨੂੰ, ਫਿਰ ਬਾਕੀ ਪੰਧੇਰ ਸਾਹਿਬ ਰੱਖ ਲੈਣਗੇ। ਉਹਨਾਂ ਨੇ ਇੱਕੋ ਹੀ ਗੱਲ ਤੇ ਜ਼ੋਰ ਦਿੱਤਾ ਕਿ ਤੁਸੀਂ ਥੋੜਾ ਕੁਛ ਨਾ ਕੋਈ ਟ੍ਰੀਟਮੈਂਟ ਲਓ, ਭਾਵੇਂ ਰੋਟੀ ਨਾ ਖਾਓ, ਸਾਡੀ ਇੰਨੀ ਕੁ ਬੇਨਤੀ ਪ੍ਰਵਾਨ ਕਰੋ। dallewal
ਅਸੀਂ ਵਲੰਟੀਅਰ ਤੌਰ ਤੇ ਤੁਹਾਡੇ ਧਰਨਿਆਂ ਵਿੱਚ ਸ਼ਮੂਲੀਅਤ ਵੀ ਕਰਾਂਗੇ, ਜੋ ਤੁਸੀਂ ਹੁਕਮ ਲਾਓਗੇ ਉਹ ਵੀ ਕਰਾਂਗੇ। ਸਭ ਤੋਂ ਵੱਡੀ ਗੱਲ ਜਿਹੜਾ ਡਿਸਕਸ਼ਨ ਦਾ ਹਿੱਸਾ ਬਣਿਆ ਵੀ ਦੇਖੋ, ਕਿਸੇ ਵੀ ਕਾਲ ਨੂੰ ਤੁਸੀਂ ਜਿਹੜਾ ਵਾ ਉਹ ਕਾਮਯਾਬ ਕਰਨਾ ਹੁੰਦਾ ਵਾ, ਉਹ ਤੇ ਉਹਦੇ ਲਈ ਪ੍ਰਚਾਰ ਪ੍ਰੋਪੋਗੰਡਾ ਸਭ ਤੋਂ ਵੱਡੀ ਗੱਲ ਹੁੰਦੀ ਆ। ਆ ਸਾਡੇ ਆਪ ਬੋਲ ਕੇ ਦੱਸਣਗੇ, ਜਿਹੜੇ ਟੋਲ ਪਲਾਜ਼ਾ ਵਾਲੇ ਯੂਨੀਅਨ ਦੇ ਆਗੂ ਨੇ, ਕਹਿੰਦੇ ਅਸੀਂ ਬੈਨਰ ਲਾ ਦਾਂਗੇ ਹਰ ਟੋਲ ਪਲਾਜ਼ੇ ਤੇ। ਇਹ ਠੀਕ ਆ ਜੀ। ਤੇ ਜਿਹੜੇ ਸਾਡੇ ਟਰਾਂਸਪੋਰਟ ਨਾਲ ਸੰਬੰਧਿਤ ਹੋਏ ਕੰਡਕਟਰ ਵੀਰ ਨੇ, ਉਹ ਕਹਿੰਦੇ ਅਸੀਂ ਟਿਕਟਾਂ ਕੱਟਣ ਤੋਂ ਪਹਿਲਾਂ 1 ਮਿੰਟ ਇੱਥੇ ਲਾ ਲਾਂਗੇ, ਹਰ ਕਿਸਮ ਦੀ ਜਨਤਾ ਸਾਥੋਂ ਆਉਣੀ ਆ ਵੀ 30 ਨੂੰ ਪੰਜਾਬ ਬੰਦ ਹੈਗਾ ਵਾ। ਤੋਂ ਅੱਡ ਅੱਡ ਤਰੀਕੇ ਨਾਲ ਹਰੇਕ ਜਥੇਬੰਦੀ ਨੇ ਸਪੋਰਟ ਕਰਨ ਦਾ ਯਤਨ ਕੀਤਾ ਵੀ ਅਸੀਂ ਇੱਕ ਇਹਨਾਂ ਨੂੰ ਆਨਲਾਈਨ ਅਸੀਂ ਜਿਹੜਾ ਉਹ ਵੀ ਪ੍ਰਚਾਰ ਪ੍ਰੋਪਗੈਂਡਾ ਦਾਂਗੇ, ਇਹ ਆਪਣੇ ਪੱਧਰ ਤੇ ਛਾਪ ਕੇ ਜਿਵੇਂ ਬੱਸਾਂ ਦੇ ਮਗਰ ਲਿਖ ਕੇ ਵੀ ਭੇਜਿਆ ਜਾ ਸਕਦਾ। ਤਾਂ ਮਤਲਬ ਹਰ ਤਰ੍ਹਾਂ ਨਾਲ ਜਿਹੜਾ ਵਾ ਇਹ ਕਾਮਯਾਬ ਹੋਵੇ, ਇਹਦੇ ਲਈ ਯਤਨ ਜਿਹੜੇ ਆ ਉਹ ਜਿਹੜੇ ਜਟਾਏ ਜਾਣਗੇ। ਇਹ ਆ। ਦੂਸਰਾ ਜਿਹੜੀ ਅਪੀਲਾਂ ਆਪਾਂ ਫੈਸਲੇ ਕੀਤਾ ਅਪੀਲ ਕਰਨ ਵਾਲਾ ਦੋਵਾਂ ਫੋਰਮਾਂ ਤੋਂ, ਅਸੀਂ ਪਿੰਡਾਂ ਦੇ ਸਾਰੇ ਗੁਰਦੁਆਰਿਆਂ ਦੀਆਂ ਕਮੇਟੀਆਂ ਨੂੰ ਅਪੀਲ ਕਰਦੇ ਵੀ ਲਗਾਤਾਰ ਪਿੰਡਾਂ 'ਚ ਅਨਾਉਂਸਮੈਂਟ ਹੋਵੇ, ਔਰ ਜਿਹੜੇ ਸਪੋਰਟਸ ਦੇ ਕਲੱਬ ਆ, ਯੂਥ ਦੇ ਸਪੋਰਟਸ ਕਲੱਬ ਆ, ਉਹਨਾਂ ਨੂੰ ਅਪੀਲ ਆ ਵੀ ਉਹ ਧਾਰਮਿਕ ਸੰਸਥਾਵਾਂ ਨੂੰ ਅਪੀਲ ਆ, ਲੋਕ ਗਾਇਕਾਂ ਨੂੰ ਅਪੀਲ ਹੈਗੀ ਆ, ਸਾਡੀ ਬੁੱਧੀਜੀਵੀਆਂ ਨੂੰ ਅਪੀਲ ਆ। ਔਰ ਇਸ ਤਰੀਕੇ ਨਾਲ ਅਸੀਂ ਬੁੱਧੀਜੀਵੀ ਟੋਟਲ ਭਾਈਚਾਰਿਆਂ ਨੂੰ ਅਪੀਲ ਕਰਦੇ ਆ ਵੀ 30 ਦਾ ਬੰਦ ਦਾ ਸੱਦਾ ਉਹ ਪੂਰੇ ਪੰਜਾਬ ਦੇ ਵਿੱਚ ਆਪਣੇ ਪੱਖ ਤੋਂ ਬੋਲ ਕੇ ਸੁਨੇਹਾ ਲਾ ਕੇ ਇਹਨੂੰ ਕਾਮਯਾਬ ਕਰਨ। ਸਾਨੂੰ ਪੂਰੀ ਆਸ ਆ, ਜਿਵੇਂ ਅਸੀਂ ਇੱਕ ਜਨ ਜਨ ਤੱਕ ਪਹੁੰਚਣ ਦੀ ਮੁਹਿੰਮ ਬਣਾ ਰਹੇ ਹਾਂ, ਵੀ ਸਾਨੂੰ ਕਿਤੇ ਵੀ ਨਹੀਂ ਲੱਗਦਾ ਵੀ 3 ਕਰੋੜ ਪੰਜਾਬੀਆਂ ਨੂੰ ਕਿਤੇ ਜ਼ਬਰਦਸਤੀ ਬੰਦ ਕਰਾਉਣ ਦੀ ਲੋੜ ਪਊਗੀ। ਉਹਨਾਂ ਦੀਆਂ ਭਾਵਨਾਵਾਂ ਮੋਰਚੇ ਨਾਲ ਜੁੜ ਗਈਆਂ ਨੇ ਔਰ ਉਹ ਆਪ ਖੁਦ ਬੰਦ ਕਰਨਗੇ ਔਰ ਵਲੰਟੀਅਰ ਤੌਰ ਤੇ ਫਿਰ ਜਿੱਥੇ ਜਿੱਥੇ ਸਾਡੇ ਮੋਰਚੇ ਹੋਣਗੇ ਉਹ, ਔਰ ਲਗਭਗ ਪੰਜਾਬ ਦੇ ਵਿੱਚ ਜਿਹੜੀ ਸੜਕਾਂ ਆਵੀ ਜਾਈ ਦੇ ਜਿਹੜੇ ਮੋਰਚੇ ਹੋਣਗੇ, 22-23 ਤਾਂ ਜਲਿਆ, ਇਹ ਲਿਖ ਲਓ ਸੈਂਕੜੇ ਥਾਵਾਂ ਤੇ ਹੋਣਗੇ, ਇਹਨੂੰ ਇੱਕ ਇੱਕ ਨਹੀਂ ਕਹਿ ਸਕਦੇ। ਕੋਈ ਅੱਡ ਕਹਿ ਰਿਹਾ ਵੀ ਅਸੀਂ ਤਾਂ 20 ਕਰ ਲਏ ਇੱਕ ਥਾਂ ਤੇ, ਕਹਿੰਦਾ ਉਹ ਤੁਹਾਨੂੰ ਜਿਵੇਂ ਜਿਵੇਂ ਤਫਸੀਲ ਆਊਗੀ ਅਸੀਂ ਨਾਲ ਦੀ ਨਾਲ ਦੱਸੀ ਜਾਵਾਂਗੇ। ਤੋ ਇਹ ਇੱਕ ਕਹਿਣ ਦਾ ਕਹਿ ਲਓ ਪੰਜਾਬੀ ਵਿੱਚ ਸਰਬ ਵਿਆਪਕ ਪੰਜਾਬ ਬੰਦ ਸਾਬਤ ਹੋਊਗਾ ਔਰ ਇਹ ਪੰਜਾਬ ਬੰਦ ਮੋਦੀ ਸਰਕਾਰ ਨੂੰ ਇਸ ਗੱਲ ਲਈ ਮਜਬੂਰ ਕਰੂਗਾ ਵੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜੀਆਂ ਅੰਦੋਲਨ ਦੀਆਂ ਮੰਗਾਂ ਵਾ ਉਹਨੂੰ ਮੰਨਣ। ਔਰ ਮੈਂ ਪੰਜਾਬੀਆਂ ਨੂੰ ਕਹਿੰਦਾ ਵੀ ਜੇ ਮੋਰਚਿਆਂ ਨਾਲ ਮੁਹੱਬਤ ਆ, ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨਾਲ ਸਮਰਥਨ ਆ, ਔਰ ਅੱਜ ਅਸੀਂ ਇਹ ਵੀ ਡਿਸਕਸ ਕੀਤੀ ਆ ਵੀ ਇਹ ਹਮਲਾ ਇਕੱਲਾ ਕਿਸਾਨਾਂ ਮਜ਼ਦੂਰਾਂ ਤੇ ਨਹੀਂ ਹੈ, ਇਹ ਕਾਰਪੋਰੇਟ ਦਾ ਹਮਲਾ ਛੋਟੀ ਦੁਕਾਨਦਾਰੀ ਤੇ ਆ। ਜਿਵੇਂ ਵੱਡੇ ਮਾਲ ਲੈ ਕੇ ਆਏ ਜਾ ਰਹੇ ਨੇ, ਜਿਵੇਂ ਆਨਲਾਈਨ ਵਪਾਰ ਹੋ ਰਿਹਾ ਵਾ, ਪਰਚੂਨ ਖੇਤਰ ਖਤਮ ਕੀਤਾ ਜਾ ਰਿਹਾ। ਇਹ ਤੋਂ ਅਗਾਂਹ ਭੱਠੇ ਆ ਤੇ ਜਿਹੜੀਆਂ ਗਾਰਾਂ ਬਣਾਉਣ ਵਾਲੀਆਂ ਮਸ਼ੀਨਾਂ ਆ ਗਈਆਂ, ਕੱਲ੍ਹ ਨੂੰ ਇੱਟ ਬਣਾਉਣ ਵਾਲੀ ਮਸ਼ੀਨ ਆ ਜਾਣੀ ਆ। ਜਿਹੜੇ ਰਾਜ ਮਿਸਤਰੀ, ਉਹਨਾਂ ਮਗਰ ਮਿਸਤਰੀ ਆ, ਉਹ ਵੱਡੀ ਇੱਟ ਲੈ ਕੇ ਆ ਰਹੇ ਆ, ਮਸ਼ੀਨਾਂ ਕੱਲ੍ਹ ਨੂੰ ਬਿਲਡਿੰਗਾਂ ਬਣਾਈਆਂ ਜਾਣਗੀਆਂ। ਖੇਤੀ ਵਿੱਚ ਵੀ ਰੋਬੋਟ ਆ ਰਹੇ ਆ, ਕੰਮ ਵਿੱਚ ਵੀ ਰੋਬੋਟ ਆ ਰਹੇ, ਪੂਰੀ ਤਰ੍ਹਾਂ ਕਾਰਪੋਰੇਟ ਦਾ ਮਾਡਲ ਸਾਡੇ ਤੇ ਲੱਦਿਆ ਜਾ ਰਿਹਾ। ਆਹ ਮੁਲਾਜ਼ਮ ਬੈਠੇ ਆ, ਹਰ ਕਿਸਮ ਦੇ ਮੁਲਾਜ਼ਮ ਤੇ ਨਿੱਜੀਕਰਨ ਦਾ ਹਮਲਾ ਹੋ ਚੁੱਕਾ, ਪੂਰੀ ਤਰ੍ਹਾਂ ਮੁਲਾਜ਼ਮਾਂ ਦੀਆਂ ਅਸਾਮੀਆਂ ਖਾਲੀ ਆ। ਮੈਂ ਜਾਨ ਜ਼ਿਆਦਾ ਬੋਲ ਕੇ ਮੈਂ ਇੱਥੇ ਸਮਾਪਤ ਕਰੂੰਗਾ ਔਰ ਮੈਂ ਹੁਣ ਇੱਧਰ ਸਾਡੇ ਆਗੂ ਹਾਂ, ਅਮਿਤੋਜ ਮਾਨ ਜੀ ਗੱਲ ਕਰ ਲੈਣ, ਫਿਰ ਸਾਡੇ ਮੁਲਾਜ਼ਮ ਵੀਰ ਗੱਲ ਕਰਨਗੇ।
ਅਮਿਤੋਜ ਮਾਨ ਜੀ।
ਧੰਨਵਾਦ ਜੀ।
ਤੁਸੀਂ ਬੈਠੇ ਰਹੋ।
ਨਹੀਂ, ਕੋਈ
ਚਲੋ, ਉਰੇ ਨੂੰ ਹੋ ਜਾਓ ਵਿਚਾਲੇ।
ਇੱਧਰ ਆ ਜਾਓ ਫਿਰ ਤੁਸੀਂ।
ਪੰਧੇਰ ਸਾਹਿਬ। ਚਲੋ। ਮੈਂ ਨਾ ਇੱਕ ਜਿਵੇਂ ਮੰਗਾਂ ਬਾਰੇ ਤੇ ਬਾਕੀ ਗੱਲਾਂ ਤਾਂ ਹੋ ਗਈਆਂ, ਮੈਂ ਸਿਰਫ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਚਾਹੇ ਸੈਂਟਰ ਗਵਰਨਮੈਂਟ ਹੋਵੇ ਤੇ ਚਾਹੇ ਪੰਜਾਬ ਗਵਰਨਮੈਂਟ ਹੋਵੇ, ਇਹ ਇੰਤਜ਼ਾਰ ਕੀ ਕਰ ਰਹੇ ਨੇ, ਕਿਸ ਗੱਲ ਦੀ ਉਡੀਕ ਕਰ ਰਹੇ ਨੇ ਕਿ dallewal ਸਾਹਿਬ ਜਾਂ ਤਾਂ ਉੱਠ ਪੈਣ ਤੇ ਜਾਂ ਸ਼ਹੀਦ ਹੋ ਜਾਣ? ਕੀ ਇਹ ਰਵੱਈਆ ਸਰਕਾਰਾਂ ਦਾ ਰਵੱਈਆ ਹੁੰਦਾ ਹੈ? ਜਿਵੇਂ ਹੁਣੇ ਕਾਕਾ ਜੀ ਹੋਰਾਂ ਨੇ ਗੱਲ ਕੀਤੀ ਕਿ ਕੱਲ੍ਹ ਪੰਜਾਬ ਗਵਰਨਮੈਂਟ, ਮਤਲਬ ਮੁੱਖ ਮੰਤਰੀ ਆਸਟ੍ਰੇਲੀਆ ਜਾਂਦੇ ਨੇ ਤੇ ਬਾਕੀ ਮੰਤਰੀ ਇੱਥੇ ਪਹੁੰਚ ਜਾਂਦੇ ਨੇ। ਉਹ ਯਾਰ, ਤੁਸੀਂ ਆਪਦੀ ਇੰਟਰਨਲ ਪੋਲਿਟਿਕਸ ਕਰਨੀ ਹੈ, ਕਿਤੇ ਹੋਰ ਜਾ ਕੇ ਕਰੋ। ਉਹ ਸੋਚ ਤਾਂ ਲਓ, ਮਾਮਲਾ ਗੰਭੀਰ ਕਿੰਨਾ ਹੈ, ਸੀਰੀਅਸ ਕਿੰਨਾ ਹੈ ਔਰ ਕਿਸ ਤਰ੍ਹਾਂ ਦੀ ਤੁਹਾਡੀ ਬੇਫਿਕਰੀ ਹੈ। ਔਰ ਇਹੀ ਗੱਲ ਸੈਂਟਰ ਦੀ ਹੈ। ਅਸੀਂ ਜੀ ਪੰਜਾਬ ਦੇ ਜ਼ਖਮਾਂ ਤੇ ਮਲਮ ਲਾਉਣਾ ਚਾਹੁੰਦੇ ਹਾਂ। ਇੱਕ ਬਜ਼ੁਰਗ ਲੀਡਰ ਪਿਛਲੇ ਇੱਕ ਮਹੀਨੇ ਤੋਂ ਬੈਠਾ ਹੈ ਔਰ ਸਾਰਾ ਪੰਜਾਬ ਉਹਦੇ ਨਾਲ ਹੈ ਤੇ ਬਾਵਜੂਦ ਉਸ ਦੇ ਖਾਮੋਸ਼ੀ ਹੈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਅੰਨਾ ਹਜ਼ਾਰੇ ਹਰੀਂ ਉਦੋਂ ਮਤਲਬ 11 ਦਿਨ ਬੈਠੇ ਸੀ ਕਿ 13 ਦਿਨ, ਤੇ 2 ਦਿਨ ਹੋ ਗਏ ਸੀ ਸੈਸ਼ਨ। ਉਹ ਤੁਸੀਂ ਗੱਲ ਵੀ ਨਹੀਂ ਕਰਨੀ ਚਾਹੁੰਦੇ। ਆ ਜਿਹੜਾ ਸਾਡੇ ਪਾਰਲੀਮੈਂਟੇਰੀਅਨ ਆ, ਹੁਣ ਤਾਂ ਕਹਿਣ ਸੁਣਨ ਤੋਂ ਬਾਅਦ ਇਹਨਾਂ ਨੇ ਵੀ ਬੋਲਤਾ, ਕੋਈ ਬੰਦਾ ਗੱਲ ਨਹੀਂ ਕਰਨ ਚ ਇੰਟਰਸਟਿਡ ਗਾ। ਕੀ ਇਹ ਗਵਰਨਮੈਂਟ ਜ਼ਿੰਮੇਦਾਰ ਗਵਰਨਮੈਂਟ ਹੈ? ਔਰ ਰਹੀ ਗੱਲ ਇਸ ਬੰਦ ਦੀ, ਤਾਂ ਇਹ ਬੰਦ ਇਸ ਲਈ ਹੈ ਕਿ ਸਾਰੀ ਦੁਨੀਆ ਨੂੰ ਇਹ ਪਤਾ ਲੱਗੇ ਕਿ ਪੰਜਾਬ ਦਾ ਬੱਚਾ ਬੱਚਾ ਇਸ ਅੰਦੋਲਨ ਨਾਲ ਹੈ, dallewal ਸਾਹਿਬ ਨਾਲ ਹੈ, ਇਹਨਾਂ ਦੋਨਾਂ ਫੋਰਮਾਂ ਨਾਲ ਹੈ।
ਇਸ ਕਰਕੇ ਔਰ ਇਹ ਜਿਵੇਂ ਪੰਧੇਰ ਸਾਹਿਬ ਨੇ ਹੁਣੇ ਕਿਹਾ ਕਿ ਅੰਦੋਲਨ ਇਹ ਜਿੰਨਾ ਵੀ ਬੰਦ ਹੋਊਗਾ, ਇਹ ਜ਼ਬਰਦਸਤੀ ਨਹੀਂ ਹੋਊਗਾ, ਇਹ ਸਵੈ ਇੱਛਾ ਨਾਲ ਹੋਊਗਾ। ਹਰ ਬੰਦਾ ਇਸ ਬੰਦ 'ਚ ਖੁਦ ਸ਼ਾਮਲ ਹੋਊਗਾ। ਔਰ ਇਹ ਜ਼ਰੂਰੀ ਹੈ ਕਿ ਅਸੀਂ ਜਿਨ੍ਹਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਰੀ, ਉਹਨਾਂ ਨੂੰ ਦੱਸ ਸਕੀਏ ਕਿ ਪੰਜਾਬ ਕਿਹਦੇ ਨਾਲ ਹੈ। ਔਰ ਸਿਰਫ ਪੰਜਾਬ ਹੀ ਨਹੀਂ, ਤੁਸੀਂ ਮਾੜਾ ਜਿਹਾ ਗੇੜਾ ਮਾਰ ਕੇ ਵੇਖ ਲਓ, ਤੁਹਾਨੂੰ ਹਰਿਆਣਾ ਵੀ ਨਜ਼ਰ ਆਊਗਾ ਔਰ ਹਰ ਵਰਗ ਦੇ ਲੋਕ ਨਜ਼ਰ ਆਉਣਗੇ, ਹਰ ਕੈਟਾਗਰੀ ਦੇ ਲੋਕ ਨਜ਼ਰ ਆਉਣਗੇ। ਤੇ ਯਾਰ ਤੁਸੀਂ ਫਿਰ ਵੀ ਗੱਲ ਨਹੀਂ ਕਰੋਗੇ? ਇੰਨਾ ਨਿਰਦਈਪੁਣਾ, ਇੰਨਾ ਜ਼ੁਲਮ ਕਿ ਨਾ ਤੁਹਾਨੂੰ ਤੁਰ ਕੇ ਅੱਗੇ ਜਾਣ ਦਿਆਂਗੇ, ਨਾ ਤੁਹਾਨੂੰ ਮਾਰਨ ਦੇ, ਮਰਦਾਂ ਤੇ ਮਰ ਜਾਓ, ਗੱਲ ਨਹੀਂ ਕਰਾਂਗੇ ਤੁਹਾਡੇ ਨਾਲ। ਇੰਨੀ ਕੀੜੀ ਇਹਨਾਂ ਨੇ ਕਹਿਤਾ ਕਿ ਸਾਨੂੰ ਇੱਕ ਸੈਪਰੇਟ ਦੇਸ਼ ਚਾਹੀਦਾ। ਉਹ ਗੱਲਾਂ ਨੇ, ਡਿਮਾਂਡਸ ਨੇ, ਜਿਨ੍ਹਾਂ ਨੂੰ ਤੁਸੀਂ ਆਪਦੇ ਮੈਨੀਫੈਸਟੋਆਂ 'ਚ ਪਾ ਚੁੱਕੇ ਹੋ ਪਹਿਲਾਂ, ਜਿਹੜੇ ਕਿ ਸਾਡੇ ਪ੍ਰੈਜ਼ੈਂਟ ਪ੍ਰਾਈਮ ਮਿਨਿਸਟਰ ਕਹਿ ਚੁੱਕੇ ਨੇ ਕਿ ਐਮਐਸਪੀ ਦੇਵਾਂਗੇ। ਭੁੱਲ ਗਏ ਉਸ ਆਪਦੇ ਬਿਆਨ ਨੂੰ ਜਦੋਂ ਆਂਹਦੇ ਸੀ ਸਵਾਮੀਨਾਥਨ ਦੀ ਰਿਪੋਰਟ ਅਸੀਂ ਕਵਾਂਗੇ। ਸੋ ਇਹ ਜ਼ਰੂਰੀ ਹੈ ਕਿ ਇਹਨਾਂ ਗੱਲਾਂ ਤੇ ਇਹ ਕੋਈ ਜਵਾਬ ਦੇਣ, ਔਰ ਜੇ ਨਹੀਂ ਦਿੰਦੇ ਤਾਂ ਪੰਜਾਬ ਨੂੰ ਜ਼ਰੂਰੀ ਹੈ ਕਿ ਅਸੀਂ ਇਕੱਠੇ ਹੋ ਕੇ ਇਸ ਬੰਦ ਨੂੰ ਪੂਰਨ ਸਵੈ ਇੱਛਾ ਨਾਲ ਸਫਲ ਕਰੀਏ। ਸਤਿ ਸ਼੍ਰੀ ਅਕਾਲ ਜੀ।
ਮੈਂ ਇੱਧਰ ਮੁਲਾਜ਼ਮਾਂ ਨੂੰ ਬੁਲਾ ਲਿਆ।
ਇੱਕ ਵਾਰੀ ਬੋਲ ਲਈਏ, ਬੋਲ ਲੈਣ ਫਿਰ ਕਰ ਇੱਧਰ।
ਸਵਾਲ ਬਾਅਦ 'ਚ ਕਰ ਲਾਂਗੇ।
ਮੈਂ ਉੱਠਦਾ, ਤੁਸੀਂ ਆ ਜਾਓ, ਬੈਠੇ ਰਹੋ ਨਾ ਤੁਸੀਂ, ਤੁਸੀਂ ਬੈਠੇ ਰਹੋ, ਤੁਸੀਂ ਬੈਠੇ ਰਹੋ, ਮੈਨੂੰ ਉੱਠਣ ਦਿਓ।
ਮੈਂ ਤੁਸੀਂ ਸਾਈਡ ਤੇ।
ਨਹੀਂ ਨਹੀਂ, ਸੈਂਟਰ ਤੇ ਕੋਈ ਬੋਲਿਆ ਕਰੂਗਾ ਨਾ ਆਖੇ। ਮੈਂ ਇੱਧਰ
ਇੱਧਰ ਆ ਜਾਓ, ਇੱਧਰ ਆ ਜਾਓ। ਕੋਈ ਨਾ।
ਬਿਲਕੁਲ, ਬੋਲੋ, ਬੋਲੋ।
ਕਿਸਾਨੀ ਦੇ ਦੋਨਾਂ ਫੋਰਮਾਂ ਦੇ ਸੱਦੇ ਉੱਤੇ ਅੱਜ ਅਸੀਂ ਪੰਜਾਬ ਪੱਧਰੀ ਮੀਟਿੰਗ ਕੀਤੀ ਹੈ। ਇਸ ਮੀਟਿੰਗ ਦੇ ਵਿੱਚ ਜਿਹੜਾ ਸਾਡਾ ਮੁੱਖ ਇਸ਼ੂ ਸੀਗਾ, ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਹੱਕੀ ਤੇ ਜਾਇਜ਼ ਮੰਗਾਂ ਨੇ, ਉਹਨਾਂ ਦੇ ਸਬੰਧ ਵਿੱਚ 317 ਦਿਨ ਤੋਂ ਲੈ ਕੇ ਇਹ ਮੋਰਚਾ ਇੱਥੇ shambhu border ਔਰ khanauri border ਤੇ ਜਿਹੜਾ ਚੱਲ ਰਿਹਾ ਹੈ, ਉਹਨਾਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਸਰਦਾਰ ਜਗਜੀਤ ਸਿੰਘ ਜੀ dallewal, ਜੋ 31 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਨੇ, ਸਾਡੀਆਂ ਮੰਗਾਂ ਵੀ ਜਾਇਜ਼ ਨੇ, ਮੰਗਾਂ ਹੱਕੀ ਨੇ, ਉਹਨਾਂ ਨੂੰ ਲਾਗੂ ਕਰਨ ਦੇ ਲਈ ਸੈਂਟਰ ਸਰਕਾਰ ਔਰ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਤਰਜੀਹ ਨਹੀਂ ਦੇ ਰਹੀ। ਇਹਨੂੰ ਮਤਲਬ ਕੋਈ ਇਸ ਪਾਸੇ ਉਹਨਾਂ ਦਾ ਲਗਾਅ ਨਹੀਂ ਹੈਗਾ। ਸੋ ਸਰਕਾਰਾਂ ਦੇ ਇਸ ਗਲਤ ਰਵੱਈਏ ਨੂੰ ਮੁੱਖ ਰੱਖਦਿਆਂ ਹੋਇਆਂ ਸਰਦਾਰ ਜਗਜੀਤ ਸਿੰਘ ਜੀ dallewal, ਜਿਨ੍ਹਾਂ ਨੇ ਇਸ ਮੋਰਚੇ ਨੂੰ ਕਾਮਯਾਬ ਕਰਨ ਲਈ ਔਰ ਹੱਕੀ ਤੇ ਜਾਇਜ਼ ਮੰਗਾਂ ਨੂੰ ਲਾਗੂ ਕਰਵਾਉਣ ਲਈ ਔਰ ਡੁੱਬ ਰਹੀ ਮਜ਼ਦੂਰ ਕਿਸਾਨੀ ਨੂੰ ਬਚਾਉਣ ਦੇ ਲਈ ਉਹਨਾਂ ਨੇ ਜਿਹੜੀ ਭੁੱਖ ਹੜਤਾਲ ਸ਼ੁਰੂ ਕੀਤੀ ਹੈ, ਉਸ ਦੇ ਸੰਬੰਧ ਵਿੱਚ ਜਦੋਂ ਸਰਕਾਰਾਂ ਗੂੰਗੀਆਂ ਤੇ ਬੋਲੀਆਂ ਹੋ ਜਾਂਦੀਆਂ ਨੇ, ਉਹਨਾਂ ਦੇ ਕੰਨ ਖੋਲ੍ਹਣ ਦੇ ਲਈ, ਉਹਨਾਂ ਦੀਆਂ ਅੱਖਾਂ ਖੋਲ੍ਹਣ ਦੇ ਲਈ ਜਿਹੜੇ ਤਿੱਖੇ ਸੰਘਰਸ਼ ਜਿਹੜੇ ਵਿੱਢੇ ਜਾਂਦੇ ਨੇ। ਔਰ ਦੋਨਾਂ ਕਿਸਾਨ ਫੋਰਮਾਂ ਵੱਲੋਂ ਜਿਹੜਾ 30 ਦਸੰਬਰ ਦਾ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਹੈ, ਉਸ ਬੰਦ ਦੀ ਅਸੀਂ ਪੁਰਜੋਰ ਹਮਾਇਤ ਕਰਦੇ ਹਾਂ। ਔਰ ਇਸ ਬੰਦ ਨੂੰ ਕਾਮਯਾਬ ਕਰਨ ਦੇ ਲਈ ਸਾਡੀ ਸਾਂਝਾ ਫੋਰਮ ਪੰਜਾਬ, ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ, AO JE ਜਿਹੜਾ ਪੰਜਾਬ ਦੇ ਸਾਡੇ ਫਰੰਟ ਨੇ, ਸਾਂਝੇ ਫਰੰਟ, ਉਹ ਪੂਰਨ ਤੌਰ ਤੇ 30 ਦਸੰਬਰ ਦੇ ਬੰਦ ਦੇ ਵਿੱਚ ਪੂਰੀ ਤਨਦੇਹੀ ਦੇ ਨਾਲ ਸਬ ਡਿਵੀਜ਼ਨ ਪੱਧਰ ਤੇ ਗੇਟ ਰੈਲੀਆਂ ਕਰਦੇ ਹੋਏ ਇਸ ਬੰਦ ਨੂੰ ਅਸੀਂ ਪੂਰੇ ਪੰਜਾਬ ਦੇ ਵਿੱਚ ਆਪਣਾ ਸਮਰਥਨ ਦੇ ਕੇ ਕਾਮਯਾਬ ਕਰਾਂਗੇ। ਇੰਨਾ ਹੀ ਕਹਿੰਦਾ ਹੋਇਆ ਮੈਂ ਜੈ ਜਨਤਾ, ਜੈ ਸੰਘਰਸ਼, ਜਿੱਤ ਹਮੇਸ਼ਾ ਲੜਦੇ ਲੋਕਾਂ ਦੀ।
ਡੇਅਰੀ ਵਾਲੇ ਨੂੰ ਬੋਲਾ, ਇੱਧਰ ਵਾਲੇ ਕਿ ਆ ਕਰ ਡੇਅਰੀ ਆ ਜਾਓ ਜੀ, ਡੇਅਰੀ ਤੁਸੀਂ ਲੱਗ ਜਾਓ। ਠੀਕ ਹੈ।
ਆਪ ਦਾ ਨਾਂ ਜ਼ਰੂਰ ਦੱਸ ਦਿਓ, ਜਥੇਬੰਦੀ ਦਾ ਨਾਂ ਪਹਿਲਾਂ।
ਤੁਸੀਂ ਬੋਲੋ।
ਦੋਧੀ ਡੇਅਰੀ ਯੂਨੀਅਨ ਪੰਜਾਬ, ਮੈਂ ਰਾਓ ਗਜਿੰਦਰ ਸਿੰਘ ਸੂਬਾ ਪ੍ਰਧਾਨ। ਅੱਜ ਜੋ ਦੋ ਸਾਂਝੇ ਫੋਰਮਾਂ ਦੀ ਮੀਟਿੰਗ ਦੇ ਸੱਦੇ ਤੇ 30 ਦੀ ਬੰਦ ਦੀ ਕਾਲ ਹੈ, ਉਹਦੇ ਸੰਬੰਧ ਚ ਮੀਟਿੰਗ ਹੋਈ ਹੈ। ਦੋਧੀ ਡੇਅਰੀ ਯੂਨੀਅਨ ਪਹਿਲਾਂ ਤੋਂ ਹੀ ਹਰ ਮੋਰਚੇ ਨਾਲ ਹਰ ਟਾਈਮ ਤੇ ਖੜਦੀ ਹੈ। ਸੋ ਅਸੀਂ ਆਪਣੀ ਜਥੇਬੰਦੀ ਵੱਲੋਂ ਇਹ ਆਸ਼ਵਾਸਨ ਦਵਾਇਆ ਹੈ ਵੀ ਜੋ 30 ਦੀ ਬੰਦ ਦੀ ਕਾਲ ਹੈ, ਮੁਕੰਮਲ ਇੱਕ ਟਾਈਮ ਦਾ ਜਿਹੜਾ ਸਵੇਰ ਤੋਂ ਸ਼ਾਮ ਦੇ 7 ਵਜੇ ਤੱਕ ਦਾ ਦੁੱਧ ਹੈ ਉਹ ਬੰਦ ਰਹੂਗਾ, ਕੋਈ ਸਪਲਾਈ ਨਹੀਂ ਹੋਊਗੀ, ਨਾ ਪਿੰਡਾਂ ਚੋਂ ਲਿਆ ਜਾਊਗਾ ਤੇ ਨਾ ਹੀ ਗਾਹਾਂ ਸਪਲਾਈ ਕੀਤਾ ਜਾਊਗਾ। ਈਵਨ ਜਿਹੜੇ ਦੋਧੀ ਨੇ ਉਹ ਡੋਰ ਟੂ ਡੋਰ ਜਾਂਦੇ ਨੇ ਸ਼ਹਿਰਾਂ ਦੇ ਵਿੱਚ, ਉਹਨਾਂ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿਹੜੀ ਇਹ ਲੜਾਈ ਚੱਲ ਰਹੀ ਹੈ MSP ਦੀ, ਇਹ ਨਾ ਕਿ ਕਿਸਾਨ ਦੀ ਹੈ, ਇਹ ਆਮ ਖਾਣ ਪੀਣ ਵਾਲੇ ਲੋਕਾਂ ਦੀ ਲੜਾਈ ਹੈ। ਸੋ ਇਸ ਨੂੰ ਮੁੱਖ ਰੱਖਦੇ ਹੋਏ ਜੋ ਮਰਨ ਵਰਤ ਤੇ ਸਾਡੇ ਜਗਜੀਤ ਸਿੰਘ ਜੀ dallewal ਪਿਛਲੇ 31 ਦਿਨਾਂ ਤੋਂ ਬੈਠੇ ਨੇ, ਇਸ ਦਾ ਪੂਰੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੋਇਆ। ਸੋ ਇਸ ਨੂੰ ਕਾਮਯਾਬ ਹੋਰ ਕਰਨ ਲਈ 30 ਦੀ ਬੰਦ ਦੀ ਕਾਲ ਹੈ ਜਿਹੜੀ ਉਹ ਮੁਕੰਮਲ ਹੋਊਗੀ। ਸੋ ਦੋਧੀ ਡੇਅਰੀ ਯੂਨੀਅਨ ਵੱਲੋਂ ਇਹ ਮੁਕੰਮਲ ਦੁੱਧ ਬੰਦ ਰੱਖਿਆ ਜਾਊਗਾ ਸਵੇਰ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ। ਸੋ ਇੰਨੀਆਂ ਬੇਨਤੀਆਂ ਕਰਦਾ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਨੂੰ।
ਪਰਮ ਸਤਿਕਾਰਯੋਗ ਪੱਤਰਕਾਰ ਭਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਸਿੰਘ ਚਹਿਲ, ਬਿਜਲੀ ਮੁਲਾਜ਼ਮ ਏਕਤਾ ਮੰਚ ਵੱਲੋਂ ਤੁਹਾਡੇ ਨਾਲ ਅੱਜ ਗੱਲ ਕਰ ਰਿਹਾ। ਅੱਜ ਦੇ ਮਸਲੇ ਬਾਰੇ ਪੰਧੇਰ ਸਾਹਿਬ ਨੇ ਔਰ ਕੋਟਲਾ ਸਾਹਿਬ ਨੇ ਬੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਆ, ਲੇਕਿਨ ਜਿਸ ਤੱਕ 30 ਤਰੀਕ ਦੇ ਬੰਦ ਦਾ ਸਵਾਲ ਆ, ਉਹ ਬੰਦ ਵਾਸਤੇ ਅਸੀਂ ਮੁਲਾਜ਼ਮ ਜਥੇਬੰਦੀਆਂ ਕਾਫੀ ਵੱਡੇ ਪੱਧਰ ਤੇ ਇਕੱਠੀਆਂ ਹੋਈਆਂ ਸੀ। ਬਿਜਲੀ ਮੁਲਾਜ਼ਮਾਂ ਵੱਲੋਂ ਜੋ ਅਸੀਂ ਫੈਸਲਾ ਕੀਤਾ ਹੈ ਕਿ ਅਸੀਂ 30 ਤਰੀਕ ਨੂੰ ਸਬ ਡਿਵੀਜ਼ਨ ਪੱਧਰ ਤੇ ਸਮੁੱਚੇ ਪੰਜਾਬ ਦੇ ਅੰਦਰ ਰੈਲੀਆਂ ਕਰਾਂਗੇ। ਰੈਲੀਆਂ ਕਰਨ ਤੋਂ ਬਾਅਦ ਜਿੱਥੇ ਕਿਸਾਨ ਜਥੇਬੰਦੀਆਂ ਦਾ ਰੋਕਣ ਵਾਸਤੇ ਮੋਰਚੇ ਬੈਠੇ ਹੋਣਗੇ ਸਾਡੇ ਸਾਥੀ, ਉਹਨਾਂ ਦੇ ਵਿੱਚ ਅਸੀਂ ਜਾ ਕੇ ਉਸ ਉਸ ਸੰਘਰਸ਼ ਦੀ ਜਿਹੜੀ ਆ ਸਮਰਥਨ ਕਰਾਂਗੇ। ਲੇਕਿਨ ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਇਸ ਤੋਂ ਇਲਾਵਾ ਸਾਂਝੀ ਕਰਨਾ ਚਾਹੁੰਦਾ, ਇਹ ਇਕੱਲਾ ਮੋਰਚਾ ਇੱਕ ਦੋ ਮੰਗਾਂ ਵਾਸਤੇ ਨਹੀਂ, ਇਹ ਮੋਰਚਾ 12 ਮੰਗਾਂ ਵਾਸਤੇ ਆ ਔਰ ਉਹਦੇ ਵਿੱਚ ਪ੍ਰਾਈਵੇਟੇਸ਼ਨ ਬਹੁਤ ਵੱਡਾ ਇੱਕ ਤੁਹਾਡੇ ਸਾਹਮਣੇ ਏਜੰਡਾ ਪੇਸ਼ ਆ ਜਿਹੜਾ, ਔਰ ਕਿਸ ਤਰੀਕੇ ਨਾਲ ਪਾਵਰ ਸੈਕਟਰ ਦੇ ਅੰਦਰ ਇਹ ਕੇਂਦਰ ਸਰਕਾਰ ਨਿੱਜੀਕਰਨ ਕਰ ਰਹੀ ਆ। ਤੁਹਾਡੇ ਸਾਹਮਣੇ ਚੰਡੀਗੜ੍ਹ ਐਨ ਬਹੁਤ ਵੱਡੇ ਪ੍ਰੋਫਿਟਸ ਵਿੱਚ ਜਾ ਰਿਹਾ ਹੈ ਔਰ ਉਸ ਅਦਾਰੇ ਨੂੰ ਤੋੜ ਕੇ ਉੱਥੇ ਬਹੁਤ ਵੱਡੀਆਂ ਕੰਪਨੀਆਂ ਜਿਹੜੀਆਂ ਉਹਨੂੰ ਖਰੀਦ ਰਹੀਆਂ। ਇਸੇ ਤਰ੍ਹਾਂ ਦਾ ਖਦਸ਼ਾ ਜਿਹੜਾ ਸਾਨੂੰ ਸਮਝਦੇ ਆ punjab ਦੇ ਅੰਦਰ ਵੀ ਆਉਣ ਵਾਲਾ ਹੈ। ਬਹੁਤ ਵੱਡੇ ਜਿਹੜੇ ਸ਼ਹਿਰ ਆ, ਪਹਿਲਾਂ ਉਹ ਕੰਪਨੀਆਂ ਸ਼ਹਿਰਾਂ ਨੂੰ ਖਰੀਦਣਗੀਆਂ, ਉਸ ਤੋਂ ਬਾਅਦ ਉਹ ਦੂਸਰੇ ਇਲਾਕਿਆਂ ਵੱਲੋਂ ਆਪਣਾ ਨਿਸ਼ਾਨਾ ਸਿੱਧ ਕਰਨਗੀਆਂ। ਸੋ ਇਸ ਕਰਕੇ ਲੜਾਈ ਇਕੱਲੀ ਇੱਕ ਗੱਲ ਦੀ ਨਹੀਂ। ਤੋਂ ਮੈਂ ਅੰਤ ਵਿੱਚ dallewal ਸਾਹਿਬ ਦੀ ਜੋ ਕੁਰਬਾਨੀ ਆ, ਜਿਸ ਤਰੀਕੇ ਨਾਲ ਉਹ ਬੈਠੇ ਹੋਏ ਸੰਘਰਸ਼ ਅੰਦਰ, ਉਹਨਾਂ ਨੂੰ ਨਮਨ ਕਰਦਾ, ਸ਼ਰਧਾ ਭੇਟ ਕਰਦਾ, ਉਹਨਾਂ ਦੀ ਕੁਰਬਾਨੀ ਨੂੰ ਸਲਾਮ ਕਰਦਾ ਔਰ ਸਾਰੇ ਮੁਲਾਜ਼ਮ ਵਰਗ ਨੂੰ ਅਪੀਲ ਕਰਦਾ ਕਿ ਭਰਾਓ, ਇਹ ਇਕੱਲਾ ਇੱਕ ਮਸਲੇ ਵਾਸਤੇ, ਕਿਸਾਨੀ ਵਾਸਤੇ ਨਾ ਸਮਝੋ, ਇਹ punjab ਵਾਸਤੇ ਲੜਾਈ ਆ, ਇਹ ਲੋਕਾਂ ਵਾਸਤੇ ਲੜਾਈ ਆ, ਇਹ ਮਜ਼ਦੂਰਾਂ ਵਾਸਤੇ ਲੜਾਈ ਆ, ਇਹ ਮੁਲਾਜ਼ਮਾਂ ਵਾਸਤੇ ਲੜਾਈ ਆ। ਸੋ ਇਸ ਵਾਸਤੇ ਆਪਾਂ ਸਾਰੇ ਤਕੜੇ ਹੋ ਕੇ ਆਪਾਂ ਸਾਰੇ ਲਾਮਬੰਦੀ ਕਰੀਏ ਔਰ ਇਸ ਮੋਰਚੇ ਨੂੰ ਕਾਮਯਾਬ ਕਰੀਏ ਔਰ ਕੇਂਦਰ ਸਰਕਾਰ ਦੀਆਂ ਜਿਹੜੀਆਂ ਦੇਸ਼ ਵਿਰੋਧੀ ਨੀਤੀਆਂ ਵੀ ਮੈਂ ਕਹੂੰਗਾ, punjab ਵਿਰੋਧੀ ਨੀਤੀਆਂ ਵੀ ਕਵਾਂਗਾ ਔਰ ਲੋਕ ਵਿਰੋਧੀ ਨੀਤੀਆਂ ਵੀ ਕਵਾਂਗਾ, ਉਹਨਾਂ ਨੂੰ ਭਾਜ ਦੇਣ ਵਾਸਤੇ ਆਪਾਂ ਸਾਰੇ ਤਕੜੇ ਹੋ ਕੇ ਇਸ ਮੋਰਚੇ ਦੀ ਜਿਹੜੀ ਆ ਕਾਮਯਾਬੀ ਵਾਸਤੇ ਆਪਾਂ ਜਿੰਨਾ ਸਿਰ ਤੋੜ ਯਤਨ ਕਰ ਸਕੀਏ ਓਨਾ ਆਪਾਂ ਇਸ ਮੋਰਚੇ ਨੂੰ ਕਾਮਯਾਬ ਕਰੀਏ। ਬਹੁਤ ਬਹੁਤ ਧੰਨਵਾਦ।
Short time sir.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Rajwant Singh, toll plaza worker union ਸੂਬਾ ਸਕੱਤਰ। ਮੈਂ ਆਪ ਜੀ ਨੂੰ ਕਹਿਣਾ ਚਾਹੁੰਦਾ ਕਿ ਇਹ ਜੋ ਆਪ ਜੀ ਨੂੰ ਪਤਾ ਹੈ ਕਿ 371 ਦਿਨ ਹੋ ਚੁੱਕੇ ਨੇ ਜੋ ਕਿਸਾਨੀ ਮੋਰਚਾ ਲੱਗਿਆ, ਪਰ ਸਰਕਾਰਾਂ ਅਜੇ ਤੀਕ ਵੀ ਆਪਣੀ ਗੱਲ ਤੋਂ ਟਸ ਤੋਂ ਮਸ ਨਹੀਂ ਹੋਈਆਂ। ਆਖਰਕਾਰ ਸਰਦਾਰ dallewal ਸਾਹਿਬ ਨੂੰ ਮਰਨ ਵਰਤ ਦਾ ਫੈਸਲਾ ਲੈਣਾ ਪਿਆ ਔਰ ਉਹ ਮਰਨ ਵਰਤ ਤੇ ਬੈਠੇ ਨੇ। ਅਸੀਂ ਸਾਰੇ ਹੀ ਉਹਨਾਂ ਦੇ ਸਹਿਯੋਗ ਦੇ ਵਿੱਚ ਇੱਥੇ ਹਾਜ਼ਰ ਹਾਂ ਔਰ ਅੱਗੇ ਵੀ ਹਾਜ਼ਰ ਹੋਵਾਂਗੇ। ਸਾਡੀ ਟੋਲ ਪਲਾਜ਼ਾ ਵਰਕਰ ਯੂਨੀਅਨ ਜਥੇਬੰਦੀ ਹੈ, ਅਸੀਂ ਸਾਰੇ ਹੀ ਜਿੰਨੇ ਵੀ punjab ਦੇ ਟੋਲ ਪਲਾਜ਼ੇ ਆ, ਸਾਰੇ ਟੋਲ ਪਲਾਜ਼ਾ ਦੇ ਪਹਿਲੋਂ ਵੀ ਫਲੈਕਸ ਲਵਾਏ ਆ ਕਿ ਜੋ ਮਰਨ ਵਰਤਨ ਤੇ ਬੈਠਿਆ। ਹੁਣ ਅਸੀਂ ਦੁਬਾਰਾ ਜੋ 30 ਤਰੀਕ ਦੀ ਸਾਨੂੰ ਦੋਨਾਂ ਫੋਰਮਾਂ ਦੇ ਸੱਦੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਆ, ਅਸੀਂ 30 ਤਰੀਕ ਅੱਜ ਹੀ ਸ਼ਾਮ ਨੂੰ ਆਪਣਾ ਸਾਰੇ ਪਲਾਜ਼ਾ ਤੇ ਕਾਲ ਕਰਤੀ ਹੈ ਕਿ ਉਹ ਜਿਹੜੇ ਫਲੈਕਸ ਬੋਰਡ ਆ ਜੋ 30 ਦੇ ਬੰਦ ਦੇ ਆ, ਉਹ ਸਾਰੇ ਟੋਲ ਪਲਾਜ਼ੇ ਤੇ ਇਨ ਔਰ ਆਊਟ ਦੀ ਐਂਟਰੀ ਦੇ ਵੱਡੇ ਵੱਡੇ ਬੋਰਡ ਲਗਾਏ ਜਾਣਗੇ ਤਾਂ ਕਿ ਪਬਲਿਕ ਨੂੰ ਪਤਾ ਲੱਗ ਸਕੇ ਕਿ 30 ਤਰੀਕ ਨੂੰ punjab ਬੰਦ ਆ, ਤਾਂ ਕਿ ਉਹ ਘਰਾਂ ਵਿੱਚ ਰਹਿਣ, ਆਪਣਾ ਕੋਈ ਵੀ ਬੰਦ ਦੇ ਵਿੱਚ ਕਿਸੇ ਚੀਜ਼ ਦਾ ਸ਼ਿਕਾਰ ਨਾ ਹੋਵੇ। ਸੋ ਸਾਡੀ ਯੂਨੀਅਨ ਹਮੇਸ਼ਾ ਇਹਨਾਂ ਦੇ ਨਾਲ ਹੈ, ਨਾਲ ਸੀ। ਬਾਕੀ ਸਾਡਾ ਲੰਗਰ ਵੀ ਪੈਨ ਟੋਲ ਪਲਾਜ਼ੇ ਦੇ ਪਿੱਛੇ 18 ਦਿਨ ਤੋਂ ਚੱਲ ਰਿਹਾ ਔਰ ਲਗਾਤਾਰ ਚੱਲਦਾ ਰਹੇਗਾ। ਹਮੇਸ਼ਾ ਇਹਦੇ ਸਮਰਥਨ ਦੇ ਹੱਕ ਦੇ ਵਿੱਚ ਆ ਔਰ ਬਿਲਕੁਲ ਇਹਨਾਂ ਦੇ ਨਾਲ ਖਲੋਤੇ। ਇਹਨਾਂ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ Harkesh Kumar Vicky, Punjab Roadways Punbus PRTC contract worker union 2511 ਤੋਂ। 30 ਤਰੀਕ ਦੀ ਜੋ ਹੜਤਾਲ ਹੈਗੀ ਪੰਜਾਬ ਵਿਆਪੀ, ਉਸ ਦੇ ਵਿੱਚ ਅਸੀਂ ਗੇਟ ਰੈਲੀਆਂ ਦੇ ਵਿੱਚ ਸ਼ਮੂਲੀਅਤ ਕਰਾਂਗੇ। ਜਿੱਥੇ ਜਿੱਥੇ ਜ਼ਿਲ੍ਹਾ ਵਾਈਜ਼ ਪ੍ਰੋਗਰਾਮ ਹੋਏ, ਅਸੀਂ ਸੈਂਕੜਿਆਂ ਦੀ ਗਿਣਤੀ ਲੈ ਕੇ ਉਸ ਵਿੱਚ ਸ਼ਮੂਲੀਅਤ ਕਰਾਂਗੇ। ਨਾਲ ਦੀ ਨਾਲ ਮੈਂ ਦੱਸਣਾ ਚਾਹੁੰਦਾ ਵੀ ਸਾਡੇ ਜਿਵੇਂ ਕਿ ਬੱਸ ਹੈ ਇੱਕ ਅੱਡੇ ਤੋਂ ਚੱਲ ਕੇ ਆਊਟ ਆਫ ਸਟੇਟ ਜਾਂਦੀ ਹੈ, ਅਸੀਂ ਜਦੋਂ ਵੀ ਟਿਕਟ ਕੱਟਣੀ ਹੈ ਉਸ ਤੋਂ ਪਹਿਲਾਂ ਅਸੀਂ ਹਰ ਇੱਕ ਬੱਸ ਦੇ ਵਿੱਚ ਸੈਂਟਰ ਸਰਕਾਰ ਦੀਆਂ ਨਲੇਕੀਆਂ ਤੇ ਪੰਜਾਬ ਸਰਕਾਰ ਦੀਆਂ ਨਲੇਕੀਆਂ ਦਾ ਜਿਹੜਾ ਵਿਸਥਾਰ ਨਾਲ ਆਮ ਪਬਲਿਕ ਨੂੰ ਜਾਣੂ ਕਰਵਾਵਾਂਗੇ ਤੇ ਪੂਰਨ ਵਿਸ਼ਵਾਸ ਦਿਵਾਉਂਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਸ ਤਰ੍ਹਾਂ ਦਾ ਵੀ ਕਿਸਾਨ ਜਥੇਬੰਦੀਆਂ ਵੱਲੋਂ ਸੰਘਰਸ਼ ਉਲੀਕਿਆ ਗਿਆ, ਚਾਹੇ ਲੰਬੀ ਹੜਤਾਲ ਆਉਂਦੀ ਹੈ, ਅਸੀਂ ਲੰਬੀ ਹੜਤਾਲ ਦੇ ਵਿੱਚ ਵੀ ਅਸੀਂ ਹੜਤਾਲ ਸੰਬੰਧੀ ਐਲਾਨ ਕਰਾਂਗੇ। ਹਮੇਸ਼ਾ ਅਸੀਂ ਜਥੇਬੰਦੀਆਂ ਦੇ ਨਾਲ ਆ, ਕਿਸਾਨ ਜਥੇਬੰਦੀਆਂ ਦੇ ਨਾਲ ਆਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਵਾਂਗੇ।
ਇੱਕ ਮੈਂ ਤੁਹਾਨੂੰ ਬੇਨਤੀ ਕਰਦਾ ਸੀਗਾ, ਜਿਹੜੇ ਆਪਾਂ ਪ੍ਰੋਗਰਾਮ ਦਿੱਤੇ ਆ, 24 ਨੂੰ ਕੈਂਡਲ ਮਾਰਚ ਕੀਤਾ ਸੀ, ਪੂਰੇ ਭਾਰਤ ਵਿੱਚ ਹੋਇਆ। ਕਈਆਂ ਨੂੰ ਇਹ ਲੱਗਦਾ ਵੀ ਇੱਥੇ khanauri border ਤੇ ਹੋਇਆ, ਉਹਦੀਆਂ ਜਿਹੜੀਆਂ ਰਿਪੋਰਟਾਂ, ਕੋਈ ਵੀ ਭਾਰਤ ਵਿੱਚ ਸਟੇਟ ਨਹੀਂ ਰਹੀ ਜਿੱਥੇ ਕੈਂਡਲ ਮਾਰਚ ਨਾ ਹੋਇਆ ਹੋਵੇ। ਅੱਜ ਵੀ ਪੂਰੇ ਭਾਰਤ ਦੇ ਵਿੱਚ ਪੰਜਾਬ ਨੂੰ ਛੱਡ ਕੇ ਅੱਜ ਵੀ ਜਿਹੜੇ ਭੁੱਖ ਹੜਤਾਲਾਂ ਤੇ ਆਪਣਾ ਇੱਕ ਰੋਜ਼ਾ 10 ਤੋਂ 4 ਬਾਹਰ ਡੀਸੀ ਦਫ਼ਤਰਾਂ ਦੇ, ਐਸਡੀਐਮਾਂ ਦੇ, ਜਿੱਥੇ ਵੀ ਵਿਦਿਆਰਥੀ ਉਹਦੇ ਵਿੱਚ ਯੂਨੀਵਰਸਿਟੀਆਂ ਦੇ, ਸਕੂਲਾਂ ਦੇ, ਕਾਲਜਾਂ ਦੇ, ਪਿੰਡਾਂ ਦੇ ਵਿੱਚੋਂ ਵੱਡੇ ਪੱਧਰ ਤੇ ਜਿਹੜੀ ਹੱਥ ਨੂੰ ਰਿਪੋਰਟ ਆ ਜਿਹੜੀ ਉਹ ਆਪਣੇ ਕੋਲੇ ਆਈ ਹੈ। ਪੂਰੇ ਸਮਰਥਨ ਦੇ ਵਿੱਚ ਇਸ ਮੋਰਚੇ ਦੀ ਮੰਗਾਂ ਨਾਲ ਸੰਬੰਧਿਤ dallewal ਸਾਹਿਬ ਦੀ ਜਿਹੜੀ 31 ਦਿਨਾਂ ਦੀ ਭੁੱਖ ਹੜਤਾਲ ਨਹੀਂ, ਇਹ ਮਰਨ ਵਰਤ ਆ, ਮਰਨ ਵਰਤ ਤੇ ਬੈਠੇ। ਨਾਲ ਮੈਂ ਇੱਕ ਗੱਲ ਰਹਿ ਗਈ ਸੀ, ਉਹ ਸਾਰੀ ਥੋੜੀ ਬੇਨਤੀ ਕਰ ਲਿਆ ਕਿ 30 ਤਰੀਕ ਜਿਹੜਾ ਪੰਜਾਬ ਬੰਦ ਹੋ ਰਿਹਾ, ਇਹਦੇ ਵਿੱਚ ਐਮਰਜੈਂਸੀ ਸੇਵਾਵਾਂ ਜਿਹੜੀਆਂ ਉਹ ਰਹਿਣਗੀਆਂ, ਜਿਵੇਂ ਕੋਈ ਮਰੀਜ਼ ਹੋ ਗਿਆ ਜਾਂ ਕਿਵੇਂ ਕੋਈ ਵਿਆਹ ਸ਼ਾਦੀ ਦਾ ਹੋ ਗਿਆ, ਉਹ ਜਿਹੜੀਆਂ ਐਮਰਜੈਂਸੀ ਜਾਂ ਕੋਈ ਆਪਣਾ ਬਾਹਰ ਏਅਰਪੋਰਟ ਤੇ ਜਿਹੜੀਆਂ ਜਾਣੇ ਐਮਰਜੈਂਸੀ ਜਾਂ ਕਿਸੇ ਬੱਚੇ ਦੀ ਕੋਈ ਪੇਪਰ ਹੋ ਸਕਦਾ, ਉਹ ਜਿਹੜਾ ਜ਼ਰੂਰੀ ਹੈ ਉਹਨੂੰ ਛੋਟ ਦਿੱਤੀ ਜਾਊਗੀ। ਬਾਕੀ ਜਿਹੜੇ ਸਾਡੇ ਪੰਜਾਬ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ, ਉਹ ਕੁੱਲ ਸਾਰੇ ਜਿਹੜੇ ਜਨਤਕ ਸੜਕਾਂ ਤੇ ਆਉਣਗੇ, ਇਕੱਲੇ ਇੱਕ ਥਾਂ ਨਹੀਂ ਆਉਣਗੇ। ਜਿੱਥੇ ਵੀ ਅਸੀਂ ਉਹਨਾਂ ਨੂੰ ਅਪੀਲ ਕੀਤੀ ਹੈ, ਜਿੱਥੇ ਵੀ ਕੋਈ ਰੇਲਵੇ ਸਟੇਸ਼ਨ ਨੇੜੇ ਆ, ਜਿੱਥੇ ਵੀ ਕੋਈ ਲਿੰਕ ਰੋਡ ਦੇ ਪਿੰਡ ਨੇੜੇ ਆ, ਵੱਡੇ ਰੋਡ ਨੇੜੇ ਆ, ਪੰਜਾਬ ਸਾਰਾ ਉਹਦੇ ਸੜਕਾਂ ਤੇ ਦਿਸੂਗਾ। ਇੰਨੀ ਕੁ ਅਪੀਲ ਜਿਹੜੀ ਆਪਣੀ ਰਹਿ ਗਈ ਕਿਸੇ ਕੋਲ ਗੱਲ?
ਸਬਜ਼ੀ ਔਰ ਦਾਣਾ ਮੰਡੀਆਂ ਬੰਦ ਰਹਿਣਗੀਆਂ।
ਹਾਂ, ਇੱਕ ਜਿਹੜੀ ਕਿਸਾਨਾਂ ਨਾਲ ਹੀ ਜੁੜੀ ਹੋਈ ਗੱਲ ਹੈ, ਉਹ ਡੇਅਰੀ ਨਾਲ ਫਾਰਮ ਤੇ ਨਾਲ ਸਬਜ਼ੀਆਂ ਵਾਲਾ ਮੰਡੀਆਂ ਦੇ ਵਿੱਚ ਕੋਈ ਵੀ ਕਿਸਾਨ ਉਹਦੇ ਮੰਡੀਆਂ ਦੇ ਵਿੱਚ ਆ ਜਿਹੜਾ ਸਬਜ਼ੀ ਲੈ ਕੇ ਨਹੀਂ ਜਾਊਗਾ।
ਸਬਜ਼ੀ ਨਾਲ
ਜਿਵੇਂ ਦੋਧੀ ਯੂਨੀਅਨ ਵੱਲੋਂ ਕਈ ਦੁੱਧ ਵੀ ਅਸੀਂ ਪਾਉਂਦੇ ਆ, ਸਾਡੇ ਮਜ਼ਦੂਰ ਪਾਉਂਦੇ ਆ, ਉਹ ਵੀ ਜਿਹੜਾ ਮੁਕੰਮਲ ਬੰਦ ਰੱਖਣਗੇ। ਤਾਂ ਜਿਹੜੇ ਵੀ ਹਜੇ ਅਸੀਂ ਅਪੀਲ ਕਰਾਂਗੇ ਦੋਨੇ ਫੋਰਮਾਂ ਵੱਲੋਂ, ਜਿਹੜੀ ਅੱਜ ਦੀ ਮੀਟਿੰਗ ਤੋਂ ਜੇ ਹਜੇ ਵੀ ਕੋਈ ਬਾਹਰ ਰਹਿ ਗਿਆ, ਉਹਨਾਂ ਨੂੰ ਅਪੀਲ ਹੈ ਕਿ ਕੱਲ ਪੂਰੇ ਪੰਜਾਬ ਦੇ ਵਿੱਚ
3 ਵਜੇ
ਡੀਸੀ ਆਪਣਾ ਦਫ਼ਤਰਾਂ ਦੇ ਨੇੜੇ ਸਾਡੀਆਂ ਪਾਰਕ ਦਾ ਜਾਂ ਕੋਈ ਜਿੱਥੇ ਜਗ੍ਹਾ ਦੱਸ ਦੇਵਾਂਗੇ, ਉੱਥੇ ਤਾਲਮੇਲ ਕਰਕੇ ਜਿਹੜੀਆਂ ਵੀ ਜਥੇਬੰਦੀਆਂ ਅੱਜ ਮੀਟਿੰਗ ਦੇ ਵਿੱਚ ਨਹੀਂ ਆਈਆਂ, ਉਹਨਾਂ ਨਾਲ ਪੂਰੇ ਰੋਡ ਬਣਾ ਕੇ ਸਾਰਾ ਜਿਹੜਾ ਕੱਲ ਨੂੰ 3 ਵਜੇ ਜਿਹੜੀ ਮੀਟਿੰਗ ਹੋਣੀ ਆ, ਉਹ ਸਾਰੀ ਤੁਹਾਡੇ ਸਾਹਮਣੇ।
ਕਾਕਾ ਜੀ, ਇੱਕ ਤੁਸੀਂ ਐਮਰਜੈਂਸੀ ਕਿਹਾ ਕਿ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੂੰ ਜਾਣ ਦਿੱਤਾ ਜਾਏਗਾ, ਲੇਕਿਨ ਅਮੂਮਨ ਹੁੰਦਾ ਕਿ ਇੱਕ ਸਭ ਤੋਂ ਵੱਡੀ ਜਿਹੜੀ ਦਿੱਕਤ ਆਉਂਦੀ ਹੈ, ਜਿਹੜਾ ਤੁਸੀਂ ਏਅਰਪੋਰਟ ਦਾ ਜ਼ਿਕਰ ਕੀਤਾ ਕਿ ਆਮ ਲੋਕ ਜਿਨ੍ਹਾਂ ਨੇ ਜ਼ਰੂਰੀ ਜਾਣਾ ਹੁੰਦਾ ਕਿਸੇ ਐਗਜ਼ਾਮ ਤੇ, ਕਿਤੇ ਏਅਰਪੋਰਟ ਤੇ ਕੈਨੇਡਾ ਕਿਤੇ ਜਾਣਾ ਹੈ ਜਾਂ ਕਿਸੇ ਨੇ ਹੋਰ ਜਾਣਾ ਹੈ, ਉਹ ਰਾਹ ਨਹੀਂ ਮਿਲਦਾ ਜਾਂ ਉਹ ਜਾ ਨਹੀਂ ਪਾਉਂਦੇ ਔਰ ਉਹਨਾਂ ਦੀਆਂ ਬਾਅਦ ਚੋਂ ਵੀਡੀਓ ਸਾਹਮਣੇ ਆਉਂਦੀਆਂ ਕਿ ਸਾਨੂੰ ਉੱਥੇ ਰੋਕ ਦਿੱਤਾ ਗਿਆ, ਸਾਡੀ ਫਲਾਈਟ ਨਿਕਲ ਗਈ ਜਾਂ
ਨਹੀਂ, ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਸਾਡੇ ਬਦਲਵੇਂ ਰਾਹ ਦੇ ਵਿੱਚ ਉਹਨਾਂ ਨੂੰ ਪਹੁੰਚਾਉਣ 'ਚ ਸਾਡੇ ਵਲੰਟੀਅਰ ਮਦਦ ਕਰਨ।
ਠੀਕ, ਧੰਨਵਾਦ ਜੀ, ਮਿਹਰਬਾਨੀ।
ਸੰਤੋਸ਼ ਜੀ, ਤੁਸੀਂ ਜੇ ਆ ਸਕੋ।
ਇੱਕ ਐਸਕੇਐਮ ਦਾ ਜਿਹੜਾ ਪੋਲੀਟੀਕਲ ਹੈ, ਉਹਨਾਂ ਦਾ ਸਮਰਥਨ ਹੈ 30 ਨੂੰ ਕਿ ਨਹੀਂ ਹੈ ਜੀ?
ਯਾਰ ਪੂਰੇ ਪੰਜਾਬ ਨੂੰ ਕਰ ਲਿਆ, ਇਸ਼ੂ ਨਾ ਛੇੜਿਆ ਕਰੀਏ ਆਪਾਂ, ਮੇਰੀ ਬੇਨਤੀ ਆ। ਕਿਹੜੇ ਦਿਨਾਂ ਦੇ ਵਿੱਚ dallewal ਸਾਹਿਬ ਬੈਠੇ ਨੇ, ਇਹ ਇਸ਼ੂਆਂ ਦੀ ਲੋੜ ਨਹੀਂ ਹੁਣ। ਹੁਣ ਅਪੀਲ ਅਸੀਂ ਕਰ ਰਹੇ ਹਾਂ, ਦੋਨੇ ਫੋਰਮਾਂ ਨੇ ਅਪੀਲ ਕਰਤੀ ਪੰਜਾਬ ਨੂੰ, ਕੋਈ ਪਾਸੇ ਰਹਿ ਗਿਆ?
ਕੋਈ ਉਹਨਾਂ ਸਮਰਥਨ ਆਇਆ ਨਾਲ?
ਨਹੀਂ ਨਹੀਂ, ਤੂੰ ਛੱਡੋ, ਮੈਂ ਇਹੀ ਅਪੀਲ ਕਰਦਾ ਬਾਰ-ਬਾਰ, ਆਪਾਂ ਰੋਜ਼ ਏਜੰਡਿਆਂ ਦੇ ਵਿੱਚ ਕਰਦੇ ਰਹਾਂਗੇ ਤਾਂ ਇਹੀ ਸਰਕਾਰ ਚਾਹੁੰਦੀ ਹੈ। ਮੈਨੂੰ ਲੱਗਦਾ ਸੀ ਪੰਜਾਬ ਨੂੰ ਦੋਨੇ ਫੋਰਮਾਂ ਵੱਲੋਂ ਅਪੀਲ ਕਰਤੀ ਹੈ, ਆਸ ਵੀ ਹੈ ਕਿ ਉਹ 30 ਤਰੀਕ ਨੂੰ ਸੜਕਾਂ ਤੇ ਦਿਸਣਗੇ।
ਤੁਸੀਂ ਜਦੋਂ ਪਹਿਲਾ ਅੰਦੋਲਨ ਸੀਗਾ, ਬੜਾ ਅੱਗੇ ਵੱਧ ਕੇ ਤੁਸੀਂ ਲੱਗੇ, ਪੰਜਾਬੀ ਇੰਡਸਟਰੀ ਦੇ ਬਹੁਤ ਸਾਰੇ ਗਾਇਕ ਲੱਗੇ। ਇਸ ਵਾਰ ਤੁਸੀਂ ਤਾਂ ਆ ਰਹੇ ਹੋ, ਬੱਬੂ ਮਾਨ ਹੋਰੀ ਵੀ ਆ ਰਹੇ ਨੇ, ਲੇਕਿਨ ਬਾਕੀ ਪੰਜਾਬੀ ਇੰਡਸਟਰੀ ਕਿੱਥੇ ਹੈ? ਕਿਉਂਕਿ ਯੂਥ ਜਿਹੜਾ ਕਿਤੇ ਨਾ ਕਿਤੇ ਉਹਨਾਂ ਅੱਗੇ ਪ੍ਰਭਾਵਿਤ ਹੋ ਕੇ ਅੱਗੇ ਆਉਂਦਾ ਹੈ। ਪੰਜਾਬੀ ਇੰਡਸਟਰੀ ਡਰੀ ਹੈ ਜਾਂ ਉਸ ਪਹਿਲੇ ਅੰਦੋਲਨ ਤੋਂ ਬਾਅਦ ਜਦੋਂ ਉਹਨਾਂ ਦੇ ਉੱਤੇ ਈਡੀ, ਇਨਕਮ ਟੈਕਸ ਦੇ ਛਾਪੇ ਪਏ, kisan union ਨੇ ਉਹਨਾਂ ਦਾ ਸਾਥ ਨਹੀਂ ਦਿੱਤਾ, ਉਹ ਤਾਂ ਨਹੀਂ ਆ ਰਹੇ? ਤੁਹਾਡੀ ਸਾਰਿਆਂ ਨਾਲ ਗੱਲ ਹੁੰਦੀ ਹੈ, ਅਸਲ ਅੰਦਰ ਕਹਾਣੀ ਕੀ ਹੈ?
ਨਹੀਂ, ਕਹਾਣੀ ਅੰਦਰ ਦੀ ਕੋਈ ਵੀ ਨਹੀਂ ਆ। ਜਿਹੜੀ ਤੁਸੀਂ ਦੋ ਚਾਰ ਗੱਲਾਂ ਤੁਸੀਂ ਕਹੀਆਂ ਨਾ, ਜਵਾਬ ਵੀ ਉਹਦੇ ਚ ਆ ਗਏ ਨੇ ਕਿ ਸਰਕਾਰਾਂ ਦਾ ਮਸਲਾ ਹੀ ਇਹ ਹੁੰਦਾ ਕਿ ਪਿਛਲੇ ਅੰਦੋਲਨ ਚ ਕੌਣ ਆਇਆ, ਉਹਨਾਂ ਨੂੰ ਤੰਗ ਕਰੋ। ਪਰ ਬਾਵਜੂਦ ਉਸ ਦੇ ਇੱਥੇ ਮੈਨੂੰ ਲੱਗਦਾ 5 ਤੋਂ 6 ਵੱਡੇ ਆਰਟਿਸਟ ਆ ਚੁੱਕੇ ਨੇ ਔਰ ਇਹ ਇੱਕ ਅੱਛੀ ਗੱਲ ਹੈ, ਬਾਕੀ ਵੀ ਆਉਣਗੇ। ਹੁੰਦਾ ਕੀ ਹੈ ਕਿ ਆ ਮਹੀਨੇ ਸੀਜ਼ਨ ਦੇ ਨੇ, ਪਹਿਲਾਂ ਤੋਂ ਲੋਕ ਆਪਦੇ ਬੁੱਕ ਬੁੱਕ ਕਰੀ ਬੈਠੇ ਨੇ। ਪਰ ਤੁਸੀਂ ਵੇਖਿਓ ਜੇ ਹਰ ਬੰਦਾ ਨਾਲ ਖੜਾ ਹੈ, ਕਿਸੇ ਨੇ ਪੋਸਟ ਪਾਈ ਹੈ, ਕੋਈ ਇੱਥੇ ਹਾਜ਼ਰੀ ਲਵਾ ਕੇ ਗਿਆ ਔਰ ਅਗਲੇ ਦਿਨਾਂ 'ਚ ਵੀ ਆਉਣਗੇ। ਹਜੇ ਆਪਾਂ ਨੂੰ ਕਿੰਨੇ ਦਿਨ ਹੋਏ ਬੈਠੇ, ਦਿੱਲੀ ਦਾ ਅੰਦੋਲਨ ਕਿੰਨਾ ਲੰਬਾ ਹੋ ਗਿਆ ਸੀ।
ਹਨ। ਨੋ ਡਾਊਟ dallewal ਸਾਹਿਬ ਲਈ ਇਹ ਦਿਨ ਵੀ ਬਹੁਤ ਭਾਰੀ ਨੇ। ਸੋ ਸਾਰਿਆਂ ਦਾ ਸਹਿਯੋਗ ਹੈ। ਤੁਹਾਨੂੰ ਕੋਈ ਵੀ ਇੱਕ ਬਿਆਨ, ਇੱਕ ਗੱਲ ਇਹਦੇ ਅਗੇਂਸਟ ਨਜ਼ਰ ਆਈ ਹੋਵੇ ਤਾਂ ਵੀ ਦੱਸਿਓ ਜੀ।
ਤੁਸੀਂ ਸਾਰਿਆਂ ਦੇ ਸਾਂਝੇ ਹੋ, ਐਸਕੇਐਮ ਨਹੀਂ ਆਇਆ ਜਾਂ ਐਸਕੇਐਮ ਨਹੀਂ ਨਾਲ ਚੱਲ ਰਿਹਾ ਜਾਂ ਇਹਨਾਂ ਦੇ ਆਪਸੀ ਤਾਲਮੇਲ ਦੀ ਕੋਈ ਕਮੀ ਹੈ, ਤੁਸੀਂ ਉਹ ਦੂਰ ਕਰਨ ਦੀ ਕੋਸ਼ਿਸ਼ ਕਰੋਗੇ?
ਦੇਖੋ, ਮੈਂ ਅਪੀਲ ਕਰ ਸਕਦਾ, ਬਾਕੀ ਇਹ ਆਪ ਸਿਆਣੇ ਨੇ ਸਾਰੇ, ਮੇਰੇ ਨਾਲ ਬੈਠੇ ਨੇ ਔਰ ਉਹ ਵੀ ਸੂਝਵਾਨ ਨੇ ਸਾਰੇ। ਮੈਂ ਇੰਨੀ ਕੁ ਗੱਲ ਕਹੂੰਗਾ ਕਿ ਘਰ ਦੀ ਜੋ ਵੀ ਲੜਾਈ ਹੁੰਦੀ ਹੈ ਉਹ ਕਮਰਿਆਂ 'ਚ ਬਹਿ ਕੇ ਹੁੰਦੀ ਹੈ। ਜਦੋਂ ਬਾਹਰ ਜਾਈਏ, ਜਦੋਂ ਜੰਗ ਲੜ ਰਹੇ ਹੋਈਏ, ਉਦੋਂ ਇੱਕ ਹੋਣਾ ਪੈਂਦਾ। ਤੇ ਇਹ ਜੰਗ ਸ਼ੁਰੂ ਹੋ ਚੁੱਕੀ ਹੈ ਜਦੋਂ ਦੇ dallewal ਸਾਹਿਬ ਬੈਠ ਚੁੱਕੇ। ਵੈਸੇ ਤਾਂ ਇਹ 9 ਮਹੀਨਿਆਂ ਤੋਂ ਹੀ ਸ਼ੁਰੂ ਕੀਤੀ ਹੋਈ ਹੈ ਇਹਨਾਂ ਨੇ, ਪਰ ਹੁਣ ਤਾਂ ਜੰਗ ਦਾ ਆਖਰੀ ਪੜਾਅ ਆ ਗਿਆ, ਹੁਣ ਇਕੱਠੇ ਹੋਣਾ ਚਾਹੀਦਾ ਔਰ ਇਹ ਸਾਡੇ ਪੰਜਾਬੀਆਂ ਦੀ ਰਵਾਇਤ ਵੀ ਹੈ।
Thank you very much ਜੀ ਸਾਰੀ ਪ੍ਰੈਸ ਦਾ।
ਲਾਸਟ ਸਵਾਲ ਹੈ, ਮੁੱਖ ਮੰਤਰੀ ਭਗਵੰਤ ਮਾਨ ਆਸਟ੍ਰੇਲੀਆ ਤੋਂ ਚਲੇ ਜਾਂਦੇ ਆ, ਪਰ ਉਹਨਾਂ ਕੋਲ ਹਲੇ ਤੱਕ ਜਿਹੜਾ ਅੰਦੋਲਨ ਦੇ ਵਿੱਚ ਆਉਣ ਦਾ ਟਾਈਮ ਨਹੀਂ ਤੇ dallewal ਦੀ ਸਿਹਤ ਦਾ ਵੀ ਉਹਨਾਂ ਨੂੰ ਲੱਗਦਾ ਕੋਈ ਪਤਾ ਨਹੀਂ ਲਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਦੇਤਾ ਜਵਾਬ ਕਾਕਾ ਜੀ ਨੇ, ਮੇਰੇ ਖਿਆਲ ਪਹਿਲੀ ਜੀ ਲੰਮਾ ਜਵਾਬ ਦੇਤਾ।
ਹਾਂ, ਬਸ।
ਠੀਕ ਹੈ, ਇੱਕ ਗੱਲ ਰਹਿ ਗਈ ਆ, ਇੱਕ ਬੋਲ ਦਿਓ, ਜੇ ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਆਮ ਆਦਮੀ, ਉਹ ਸਪਸ਼ਟ ਕਰਨ ਪੰਜਾਬ ਬੰਦ ਦੀ ਨੀਤੀ ਨੂੰ ਲੈ ਕੇ ਕੀ ਆ।
ਹਾਂ, ਅਸੀਂ ਤੇ ਮੈਂ ਇੱਕ ਅਪੀਲ ਕਰਤੀ ਸੀ, ਪਹਿਲੀ ਕਰਤੀ ਸੀ ਕਿ ਕੱਲ ਜਿਹੜੀ ਪੂਰੀ ਕੈਬਨਿਟ ਪੰਜਾਬ ਦੀ ਇੱਥੇ ਆਈ ਹੈ, ਆਪਾਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਤੀ ਹੈ। ਪੰਜਾਬ ਦੇ ਵਿੱਚ ਉਹ ਵੀ ਆਉਂਦੇ ਆ, ਬਹੁਤ ਵੱਡੀ ਲੋਕਾਂ ਨੇ ਉਹਨਾਂ ਤੇ ਜ਼ਿੰਮੇਵਾਰੀ ਵੀ ਪਾਈ ਹੈ। ਅਸੀਂ ਤਾਂ ਅਪੀਲ ਕਰਾਂਗੇ ਫਿਰ ਤੁਹਾਡੇ ਮਾਧਿਅਮ ਰਾਹੀਂ ਕਿ ਪੰਜਾਬ ਸਰਕਾਰ ਵੀ ਇਹ ਸਪਸ਼ਟ ਕਰੇ ਕਿ ਪੰਜਾਬ ਬੰਦ ਦੇ ਵਿੱਚ ਹੈ ਕਿ ਬੀਜੇਪੀ ਦੀ ਸਪੋਰਟ ਕਰ ਰਿਹਾ। ਤਾਂ ਜਿਹੜੀਆਂ ਬਾਕੀ ਜਥੇਬੰਦੀਆਂ ਜਾਂ ਪਾਰਟੀਆਂ ਨੇ, ਪਾਰਟੀਆਂ ਨੂੰ ਵੀ ਅਪੀਲ ਕਰਾਂਗੇ ਕਿ ਮੈਂ ਕਹਿੰਦਾ ਕੋਈ ਵੀ ਪਾਰਟੀ ਨਹੀਂ ਰਹਿਣੀ ਹੋਈ ਜਿਹੜੀ dallewal ਸਾਹਿਬ ਦਾ ਹਾਲ ਚਾਲ ਪੁੱਛਣ ਇੱਥੇ ਨਾ ਆਈ ਹੋਵੇ।
ਪਾਰਟੀ।
ਤੇ ਉਹਨਾਂ ਨੂੰ ਵੀ ਅਪੀਲ ਕਰਾਂਗੇ ਕਿ ਉਹਨਾਂ ਦਾ ਵੀ ਕੇਡਰ, ਉਹ ਆਪ ਵੀ 30 ਤਰੀਕ ਨੂੰ ਸੜਕਾਂ ਤੇ ਦਿਸੀਏ ਸਾਰੇ ਪੰਜਾਬੀ, ਤਾਂ ਫਿਰ ਜਿਹੜਾ ਕੇਂਦਰ ਨਾਲ ਜਿਹੜੀ ਟੱਕਰ ਲੱਗੀ ਹੋਈ ਆ ਉਹ ਆਪਾਂ ਜਿੱਤਾਂਗੇ। ਉਹਨਾਂ ਤੋਂ ਆਸ ਕਰਾਂਗੇ ਕਿ ਕੋਈ ਵੀ, ਮੈਨੂੰ ਲੱਗਦਾ ਅਸੀਂ ਸਮੁੱਚੀ ਅਪੀਲ ਦੇ ਵਿੱਚ ਸਾਰੇ ਪੰਜਾਬੀਆਂ ਨੂੰ ਤਾਂ ਪੰਜਾਬ ਬੰਦ ਕਿਉਂ ਰੱਖਿਆ, ਇਹ ਕਿਸੇ ਦਾ ਤੁਹਾਡਾ ਵੀ ਸਵਾਲ ਆ ਸਕਦਾ ਵੀ ਦੂਜੀਆਂ ਸਟੇਟਾਂ ਕਿਉਂ ਨਹੀਂ ਕੀਤੀਆਂ। ਦੂਜੀਆਂ ਸਟੇਟਾਂ 'ਚ ਲਗਾਤਾਰ ਚੱਲ ਰਹੇ ਨੇ, ਜਿਉਂ-ਜਿਉਂ ਉਹਨਾਂ ਦੀ ਸਿਹਤ ਵਿਗੜਨੀ ਸ਼ੁਰੂ ਹੋਣੀ ਹੈ, ਸਾਰੀਆਂ ਸਟੇਟਾਂ ਦੇ ਜਿਹੜੇ ਕਿਸਾਨ ਨੇ, ਚਿੰਤਕ ਨੇ ਤੇ ਪੰਜਾਬ ਦਾ ਜੰਮਪਲ ਪੰਜਾਬ ਦੇ ਵਿੱਚ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਰਿਹਾ, ਉਹ ਸਾਰੇ ਲੋਕਾਂ ਦੀ ਭਾਵਨਾਵਾਂ ਸੀ ਵੀ ਅਸੀਂ ਕੀ ਕਰ ਸਕਦੇ ਹਾਂ। ਜਿਹੜੇ ਲੋਕ ਹੁਣ ਤੱਕ ਇੱਥੇ ਨਹੀਂ ਆਏ ਉਹ ਤੁਹਾਨੂੰ 30 ਤਰੀਕ ਨੂੰ ਸੜਕਾਂ ਤੇ ਦਿਸਣਗੇ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੈ ਜੀ, thank you.
Waheguru ji Ki Fateh.